ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚੋਂ ਵੀਡੀਓ ਕਵਰ ਕਰਕੇ ਹਟਿਆ ਕਾਲੂ ਬਾਈ ਦੇ ਘਰੋਂ। ਇੱਕ ਪਹਿਲਾ ਸੂਆ ਸੂਈ ਸਵਾਈ ਵੈੜ ਮਿੱਤਰੋ, ਬਾਰਾਂ ਤੇਰਾਂ ਦਿਨਾਂ ਦੀ ਸੂਈ ਥੱਲੇ ਕੰਡੇ ਤੋਲਣ ਵਾਲਾ ਦੁੱਧ ਕਿੰਨਾ ਵਾ ਕਾਲੂ ਬਾਈ?
ਪੰਦਰਾਂ ਕਿਲੋ ਬਾਈ।
ਜਿਹੜਾ ਚੋਣ ਵਾਲਾ ਨਿਕਲੂਗਾ, ਇਹ ਨਾ ਹੋਵੇ ਕੋਈ ਆ ਜਾਵੇ ਤੇ ਤੇਰਾਂ ਰਹਿ ਜਾਵੇ, ਵੀ ਸਾਢੇ ਪੰਦਰਾਂ ਹੋਊਗਾ ਹੈ।
ਹਾਂਜੀ ਹਾਂਜੀ ਹਾਂਜੀ, ਬੇਫਿਕਰ ਹੋ ਜਾ ਬਾਈ ਯਾਰ।
ਠੀਕ ਆ ਬਈ, ਚੋਣ ਚਾਣ ਦੀ ਕਿਵੇਂ ਆ ਬਾਈ?
ਹਾਂ, ਓਕੇ ਓਕੇ, ਧਾਰ ਵੀ ਨਾ ਮਾਰੇ ਬਾਈ।
ਠੀਕ ਆ, ਘਰ ਆਪਣਾ ਕਿੱਥੇ ਹੈਗਾ ਕਾਲੂ ਬਾਈ?
ਘਰ ਬਾਈ ਆਪਣਾ ਖੂਹ ਕੋਲੇ ਆ।
ਖੂਹ, ਨਵੇਂ ਖੂਹ ਕੋਲੇ, ਨਵੇਂ ਖੂਹ।
ਹਾਂਜੀ, ਬਾਬਾ ਸ਼ਰਧਾ ਰਾਮ ਦੇ ਗੁਰਦੁਆਰੇ ਕੋਲੇ ਖੂਹ ਆ ਤੇ ਉੱਥੇ ਹੀ।
ਠੀਕ ਆ ਬਾਈ। ਅੱਛਾ, ਠੰਡੀ ਸੀ ਲਾਉਂਜ ਵੀਰੇ?
ਠੰਡੀ ਠੰਡੀ ਬਾਈ, ਬੰਦੇ ਆਈ ਬਾਈ ਬਿਨਾਂ ਨਿਆਣੇ ਤੋਂ।
ਮਗਰ ਵੱਛੀ ਕਿਹੜੇ ਸੀਮਨ ਦੀ ਹੁੰਦੇ?
ਈਟੀਟੀ ਦੀ ਵੱਛੀ ਆ, ਸਰਕਾਰੀ ਸੀਮਨ।
ਈਟੀਡੀ ਦੀ ਵੱਛੀ। ਸੂਈ ਨੂੰ ਕਿੰਨੇ ਦਿਨ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਬਾਰਾਂ ਤੇਰਾਂ ਦਿਨ ਹੋ ਗਏ ਬਾਈ।
ਬਾਰਾਂ ਤੇਰਾਂ। ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਮੈਂ ਕਹਿੰਦਾ ਬੇਫਿਕਰ ਹੋ ਜਾ ਬਾਈ, ਮੈਂ ਪੱਕਾ ਵੀਰੇ।
ਵੀ ਯਾਦ ਕਰੂਗਾ ਵੀ ਕਾਲੂ ਤੋਂ ਗਾਂ ਲਿਆਂਦੀ ਸੀ।
ਹਾਂਜੀ ਹਾਂਜੀ,
ਠੀਕ ਆ, ਕਿੰਨੇ ਦੀ ਦੇ ਦਈਏ ਬਾਈ?
ਮੁੱਲ ਬਾਹਠ ਹਜ਼ਾਰ ਆ ਬਾਈ, ਜੇ ਇਸ ਨੂੰ ਅਠਵੰਜਾ ਹੀ ਦੇਣੀ।
ਹਾਂ, ਅਠਵੰਜਾ ਦੋ ਘੱਟ, ਪਚਵੰਜਾ ਦੀ ਝਾਕ ਆ ਵੀ ਵੱਟਿਆ ਜਾਵੇ।
ਹਾਂਜੀ, ਨਹੀਂ ਬਾਈ, ਜੈ ਜੀ ਯਾਰ।
ਨਹੀਂ ਐ ਨਾ ਕਰ, ਅੱਡਾ ਉਹਨਾਂ ਦੇ ਦੀ ਹੁਣ। ਤੇ ਬਲਾਈ ਮਿੱਤਰੋ, ਜਿਹੜੇ ਭਰਾ ਨੂੰ ਚਾਹੀਦੀ ਹੈ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਮਗਰ ਸਰਕਾਰੀ ਸੀਮਨ ਈਟੀਡੀ ਦੀ ਵੱਛੀ ਆ, ਆਪ ਵੀ ਵੈੜ ਬਹੁਤ ਸੋਹਣੀ ਆ।